ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਬਾਈ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੀਆਂ ਜੁਲਾਈ ਤੇ ਅਗਸਤ ਮਹੀਨੇ ਦੇ ਵਿੱਚ ਆਪਾਂ ਸਬਜ਼ੀਆਂ ਲਾਈਆਂ ਸੀਗੀਆਂ, ਉਹਨਾਂ ਦੇ ਵਿੱਚ ਜਿਵੇਂ ਪਾਲਕ, ਧਨੀਆ, ਗੋਭੀ, ਮੇਥੀ ਹੋ ਗਈ, ਜਾਂ ਜਿਹੜੇ ਆਪਣੇ ਕੱਦੂ ਤੇ ਤੋਰੀਆਂ ਆਪਣੀਆਂ ਪਹਿਲਾਂ ਦੀਆਂ ਹੀ ਚੱਲੀ ਜਾਂਦੀਆਂ ਗੀਆਂ। ਹੁਣ ਜਿਹੜੀਆਂ ਇਹ ਸਬਜ਼ੀਆਂ ਲਾਈਆਂ ਸੀਗੀਆਂ, ਜਿਹੜੀਆਂ ਆਪਾਂ ਫਰੈਸ਼ ਸਬਜ਼ੀਆਂ ਦੇ ਨਾਮ ਲਏ ਆ, ਇਹਨਾਂ ਨੇ ਦੋ ਦੋ ਤਿੰਨ ਤਿੰਨ ਜਿਹੜੇ ਪੱਤੇ ਆ ਲਗਭਗ ਸਾਰੀਆਂ ਸਬਜ਼ੀਆਂ ਨੇ ਕੱਢ ਲਏ ਆ। ਹੁਣ ਇਹਨਾਂ ਦਾ ਮੇਨਟੇਨੈਂਸ ਰੱਖਣਾ ਬਹੁਤ ਜ਼ਰੂਰੀ ਆ। ਇਹਨਾਂ ਦੇ ਉੱਪਰ ਸੁੰਡੀਆਂ ਦਾ, ਚਿੱਟੇ ਤੇ ਹਰੇ ਤੇਲੇ ਦਾ ਜਿਹੜਾ ਬਹੁਤ ਜ਼ਿਆਦਾ ਅਟੈਕ ਟਾਈਮ ਟੂ ਟਾਈਮ ਹੁੰਦਾ ਰਹੂਗਾ। ਹੁਣ ਆਪਾਂ ਇਹਦੇ ਵਾਸਤੇ ਆਪਾਂ ਨੂੰ ਜਿਹੜੀਆਂ ਦੇਸੀ ਰੇਹਾਂ ਤੇ ਦੇਸੀ ਸਪਰੇਹਾਂ ਦੀ ਜ਼ਰੂਰਤ ਪਊਗੀ। ਇਸ ਕਰਕੇ ਆਪਾਂ ਪਹਿਲਾਂ ਹੀ ਅਲਰਟ ਰਹਿਣਾ ਇਸ ਚੀਜ਼ ਦੇ ਬਾਰੇ। ਅੱਜ ਆਪਾਂ ਤੁਹਾਨੂੰ ਜਿਹੜਾ ਘੋਲ ਦੱਸਣ ਲੱਗੇ ਆ, ਇਹਨਾਂ ਸਬਜ਼ੀਆਂ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲਾ। ਜਿਹੜਾ ਇਹ ਘੋਲ ਆ, ਇਹਦੇ ਵਿੱਚ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ। ਇਹਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਪੈਣਗੀਆਂ, ਉਹ ਲਗਭਗ ਸਾਰੀਆਂ ਆਪਣੀਆਂ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ। ਉਹ ਕੋਈ ਵੀ ਜਿਹੜੀ ਚੀਜ਼ ਆ ਬਾਹਰ ਤੋਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਜਿਹੜੀਆਂ ਗੱਲਬਾਤ ਕਰਦੇ ਆ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਉਹ ਪੈਣਗੀਆਂ। ਸਾਰਿਆਂ ਤੋਂ ਪਹਿਲਾਂ ਤਾਂ ਆਹ ਜਿਹੜੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਨਿੰਮ ਦੇ ਪੱਤੇ, ਇਹ ਜਿਹੜੇ ਨਿੰਮ ਦੇ ਪੱਤੇ ਆ, ਇਹ ਬਿਲਕੁਲ ਪੱਕੇ ਹੋਏ ਪੱਤੇ ਲੈਣੇ ਆ। ਜਿਵੇਂ ਵੱਡੇ ਸਾਈਜ਼ ਦੇ ਜਿਹੜੇ ਪੱਕੇ ਹੋਏ ਪੱਤੇ ਹੁੰਦੇ ਆ। ਇੱਕ ਤਾਂ ਹੁੰਦੀਆਂ ਕਰੂੰਬਲਾਂ, ਜਿਹੜੀਆਂ ਛੋਟੇ ਛੋਟੇ ਜਿਹੜੇ ਪੱਤੇ ਨਿਕਲਦੇ ਹੁੰਦੇ ਆ, ਉਹ ਕਰੂੰਬਲਾਂ ਉਹ ਨਹੀਂ ਲੈਣੀਆਂ, ਉਹ ਘੋਲ ਦੇ ਵਿੱਚ ਜ਼ਿਆਦਾ ਕੰਮ ਨਹੀਂ ਕਰਨਗੇ। ਇਸ ਕਰਕੇ ਜਿਹੜੇ ਆ ਤੁਸੀਂ ਵੱਡੇ ਸਾਈਜ਼ ਦੇ ਜਿਹੜੇ ਆਹ ਬਿਲਕੁਲ ਗ੍ਰੀਨ ਕਲਰ ਦੇ ਜਿਹੜੇ ਪੱਤੇ ਦੇਖ ਸਕਦੇ ਹੋ ਵੱਡੇ ਸਾਈਜ਼ ਦੇ, ਇਹ ਲੈਣੇ ਹੈਗੇ। ਤੇ ਉਸ ਤੋਂ ਬਾਅਦ ਜਿਹੜੇ ਇਹ ਪੱਤੇ ਆ, ਇਹ ਕਿੰਨੀ ਕੁਆਂਟੀਟੀ ਦੇ ਵਿੱਚ ਲੈਣੇ ਹੈਗੇ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਅੱਜ ਆਪਾਂ ਦੋ ਲੀਟਰ ਜਿਹੜਾ ਘੋਲ ਆ ਉਹ ਤਿਆਰ ਕਰਾਂਗੇ। ਦੋ ਲੀਟਰ ਘੋਲ ਨੂੰ ਤਿਆਰ ਕਰਨ ਵਾਸਤੇ ਜਿਹੜੇ ਆਹ ਪੱਤੇ ਆ, ਇੰਨੇ ਕੁ ਪੱਤੇ ਲੈ ਲੈਣੇ, ਠੀਕ ਆ। ਇੰਨੇ ਕੁ ਪੱਤੇ ਲੈ ਕੇ ਇਹਨੂੰ ਕੀ ਕਰਨਾਗਾ, ਚੰਗੀ ਤਰ੍ਹਾਂ ਕੂੰਡੇ ਦੇ ਵਿੱਚ ਜਾਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਰਗੜ ਲਿਓ। ਜਦੋਂ ਇਹਦੀ ਬਿਲਕੁਲ ਚੰਗੀ ਤਰ੍ਹਾਂ ਚਟਨੀ ਬਣ ਗਈ, ਠੀਕ ਆ, ਚਾਹੇ ਤੁਸੀਂ ਕੂੰਡੇ ਦੇ ਵਿੱਚ ਰਗੜੇ ਆ, ਚਾਹੇ ਤੁਸੀਂ ਰਗੜੇ ਆ ਮਿਕਸੀ ਦੇ ਵਿੱਚ, ਇਹਨੂੰ ਉਸ ਤੋਂ ਬਾਅਦ ਕੀ ਕਰਨਾਗਾ, ਪੁਣ ਲੈਣਾਗਾ। ਪੁਣਨ ਵਾਸਤੇ ਤੁਸੀਂ ਬਰੀਕ ਕੱਪੜੇ ਦਾ ਜਾਂ ਜਿਹੜੀ ਆਪਣੀ ਛਾਨਣੀ ਹੁੰਦੀ ਆ, ਚਾਹ ਪੋਣੀ ਹੁੰਦੀ ਆ, ਉਹਦਾ ਇਸਤੇਮਾਲ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਪੁਣਨ ਤੋਂ ਬਾਅਦ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਭਾਂਡੇ ਦੇ ਵਿੱਚ ਕੱਢਣ ਤੋਂ ਬਾਅਦ ਇਹਨੂੰ ਰੱਖ ਦੇਣਾ ਸਾਈਡ। ਹੁਣ ਉਸ ਤੋਂ ਬਾਅਦ ਜਿਹੜੀ ਦੂਸਰੇ ਨੰਬਰ ਤੇ ਜਿਹੜੀ ਚੀਜ਼ ਚਾਹੀਦੀ ਆ, ਉਹ ਆ ਆਹ ਤਾਂਬੇ ਦਾ ਗਲਾਸ। ਜਿਹੜਾ ਇਹ ਤਾਂਬੇ ਦਾ ਗਲਾਸ ਆ, ਇਹ ਸੋਨੇ ਤੇ ਸੁਹਾਗੇ ਦਾ ਕੰਮ ਕਰੂਗਾ। ਜਿਹੜਾ ਇਹ ਤਾਂਬੇ ਦੀ ਤੁਸੀਂ ਵਾਇਰ ਦਾ ਇਸਤੇਮਾਲ ਵੀ ਕਰ ਸਕਦੇ ਹੋ, ਜੇਕਰ ਤੁਹਾਡੇ ਕੋਲੇ ਕੋਈ ਹੋਰ ਭਾਂਡਾ ਹੈਗਾ ਤੁਸੀਂ ਉਹਦਾ ਇਸਤੇਮਾਲ ਵੀ ਕਰ ਸਕਦੇ ਹੋ। ਆਪਾਂ ਇਸ ਗਲਾਸ ਦਾ ਇਸਤੇਮਾਲ ਕਰਾਂਗੇ। ਜਿਹੜਾ ਇਹ ਤਾਂਬਾ ਗਾ, ਇਸ ਘੋਲ ਨੂੰ ਸੋਨਾ ਬਣਾ ਦੂਗਾ। ਹੁਣ ਤੀਸਰੇ ਨੰਬਰ ਤੇ ਚਾਹੀਦੀ ਆ ਆਪਾਂ ਨੂੰ ਲੱਸੀ। ਤੁਸੀਂ ਦਹੀਂ ਦਾ ਇਸਤੇਮਾਲ ਵੀ ਕਰ ਸਕਦੇ ਹੋ। ਦੋਹੇ ਜਿਹੜੀ ਲੱਸੀ ਤੇ ਦਹੀਂ ਆ, ਦੋਨੇ ਹੀ ਇਹਦੇ ਵਿੱਚ ਬਹੁਤ ਜ਼ਿਆਦਾ ਕਾਰਗਰ ਆ, ਦੋਨੇ ਹੀ ਬਹੁਤ ਜ਼ਿਆਦਾ ਲਾਹੇਵੰਦ ਆ ਇਸ ਘੋਲ ਵਾਸਤੇ। ਤੁਸੀਂ ਜੇ ਤੁਹਾਡੇ ਘਰ ਦੇ ਵਿੱਚ ਲੱਸੀ ਹੈਗੀ ਆ ਤਾਂ ਲੱਸੀ ਦਾ ਇਸਤੇਮਾਲ ਕਰ ਲਓ, ਜੇ ਦਹੀਂ ਹੈਗੀ ਆ ਦਹੀਂ ਦਾ ਇਸਤੇਮਾਲ ਕਰ ਲਿਓ। ਦੋ ਲੀਟਰ ਘੋਲ ਨੂੰ ਤਿਆਰ ਕਰਨ ਵਾਸਤੇ ਆ ਜਿਹੜਾ ਸਾਹਮਣੇ ਤੁਸੀਂ ਗਲਾਸ ਦੇਖ ਸਕਦੇ ਹੋ, ਆ ਇੰਨਾ ਕੁ ਗਲਾਸ, ਠੀਕ ਆ, ਇਹ ਆਪਾਂ ਲੱਸੀ ਦਾ ਇਸਤੇਮਾਲ ਕਰਾਂਗੇ। ਦੋ ਲੀਟਰ ਦੇ ਵਿੱਚ ਇੱਕ ਗਲਾਸ ਜਿਹੜਾ ਲੱਸੀ ਦਾ, ਤੁਸੀਂ ਡੇਢ ਵੀ ਪਾ ਸਕਦੇ ਹੋ, ਪਰ ਆਪਾਂ ਇੱਕ ਜਿਹੜਾ ਗਲਾਸ ਆ ਉਹ ਲੱਸੀ ਦਾ ਪਾਵਾਂਗੇ। ਹੁਣ ਜੇਕਰ ਇਹਦੀ ਕੁਆਂਟੀਟੀ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਸਾਹਮਣੇ ਤੁਸੀਂ ਆਹ ਗਲਾਸ ਦੇਖ ਸਕਦੇ ਹੋ, ਆਹ ਗਲਾਸ, ਤੁਸੀਂ ਗਲਾਸ ਦੂਸਰਾ ਵੀ ਯੂਜ਼ ਕਰ ਸਕਦੇ ਹੋ, ਪਰ ਆਪਾਂ ਜਿਹੜਾ ਤਾਂਬੇ ਦੇ ਗਲਾਸ ਦੇ ਵਿੱਚ ਹੀ ਲੱਸੀ ਪਾ ਲਈ ਸੀਗੀ। ਇਹ ਇੱਕ ਗਲਾਸ ਦੋ ਲੀਟਰ ਘੋਲ ਨੂੰ ਤਿਆਰ ਕਰਨ ਵਾਸਤੇ ਬਹੁਤ ਆਗਾ, ਠੀਕ ਆ। ਇੰਨੀ ਕੁ ਤੁਸੀਂ ਲੱਸੀ ਲੈ ਲੈਣੀ। ਜੇ ਤੁਸੀਂ ਦਹੀਂ ਦਾ ਇਸਤੇਮਾਲ ਕਰੋਗੇ ਤਾਂ ਜਿਹੜੀ ਆਪਣੀ ਛੋਟੀ ਕੌਲੀ ਹੁੰਦੀ ਆ, ਛੋਟੀ ਕੌਲੀ ਦਾ ਇਸਤੇਮਾਲ ਕਰ ਲਿਓ ਇਸ ਦੋ ਲੀਟਰ ਘੋਲ ਨੂੰ ਤਿਆਰ ਕਰਨ ਵਾਸਤੇ। ਉਸ ਤੋਂ ਬਾਅਦ ਜਿਹੜੀ ਚੀਜ਼ ਸਾਰਿਆਂ ਨਾਲੋਂ ਜਿਹੜੀ ਜ਼ਰੂਰੀ ਹੈਗੀ, ਵੈਸੇ ਜ਼ਰੂਰੀ ਤਾਂ ਸਾਰੀਆਂ ਹੀ ਆ, ਤੇ ਪਰ ਜਿਹੜੀ ਸਾਰਿਆਂ ਨਾਲੋਂ ਜ਼ਰੂਰੀ ਆ ਉਹ ਆ ਹਲਦੀ। ਜਿਹੜੀ ਇਹ ਹਲਦੀ ਹੁੰਦੀ ਆ, ਇਹ ਐਂਟੀ ਬੈਕਟੀਰੀਅਲ ਤੇ ਐਂਟੀ ਫੰਗਸ ਹੁੰਦੀ ਆ। ਜਿਹੜੀਆਂ ਜੜ੍ਹਾਂ ਦੇ ਵਿੱਚ ਜਾਂ ਪੱਤਿਆਂ ਦੇ ਉੱਪਰ ਕੋਈ ਵੀ ਫੰਗਸ ਦੀ ਜਿਹੜੀ ਪ੍ਰੋਬਲਮ ਆਉਂਦੀ ਆ, ਇਹ ਜਿਹੜੀ ਹਲਦੀ ਆ ਇਹ ਸੋਨੇ ਤੇ ਸੁਹਾਗੇ ਦਾ ਕੰਮ ਕਰੂਗੀ, ਠੀਕ ਆ। ਉਹ ਬਿਲਕੁਲ ਜਿਹੜੀ ਆਪਣੀ ਫੰਗਸ ਦੀ ਪ੍ਰੋਬਲਮ ਹੋ ਗਈ ਜਾਂ ਜੜ੍ਹਾਂ ਦੇ ਵਿੱਚ ਕੋਈ ਵੀ ਪ੍ਰਕਾਰ ਦੀ ਜਿਹੜੀ ਬਿਮਾਰੀ ਲੱਗਦੀ ਆ ਆਪਣੀਆਂ ਸਬਜ਼ੀਆਂ ਨੂੰ, ਉਹਨਾਂ ਨੂੰ ਸਾਰੀਆਂ ਨੂੰ ਖਤਮ ਕਰ ਦੂਗੀ। ਹੁਣ ਜਿਹੜੀ ਸਾਰਿਆਂ ਨਾਲੋਂ ਜ਼ਰੂਰੀ ਗੱਲ ਆ, ਆਪਾਂ ਇਕੱਲਾ ਨਿੰਮ ਦਾ ਇਸਤੇਮਾਲ ਵੀ ਕਰ ਸਕਦੇ ਆ। ਜਿਹੜਾ ਇਹ ਨਿੰਮ ਦੇ ਪੱਤੇ ਇਹਨੂੰ ਰਗੜ ਕੇ ਆਪਾਂ ਇਹ ਵੀ ਆਪਣੀਆਂ ਸਬਜ਼ੀਆਂ ਦੇ ਉੱਪਰ ਕਰ ਸਕਦੇ ਆ। ਪਰ ਜਿਹੜਾ ਜੇ ਆਪਾਂ ਇਹਦੇ ਤੋਂ ਵਧੀਆ ਰਿਜ਼ਲਟ ਲੈਣਾ ਚਾਹੁੰਦੇ ਆ, ਵੀ ਆਪਾਂ ਨੂੰ ਵਧੀਆ ਬੈਨੀਫਿਟ ਮਿਲੇ, ਆਪਾਂ ਨੂੰ ਚੰਗਾ ਇਹਦਾ ਲਾਹਾ ਮਿਲੇ, ਤਾਂ ਆਪਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਨਾਲ ਦੱਸੀਆਂ ਗੀਆਂ ਇਹ ਆਪਾਂ ਐਡ ਕਰ ਦਾਂਗੇ। ਇਹਦੇ ਨਾਲ ਕੀ ਆ, ਜਿਹੜਾ ਇਹ ਘੋਲ ਆ ਇਹਦੀ ਜਿਹੜੀ ਐਕਸਟਰਾ ਪਾਵਰ ਆ ਉਹ ਵੱਧ ਜੂਗੀ। ਹੁਣ ਇਸ ਤੋਂ ਬਾਅਦ ਬਾਈ ਇਹਨੂੰ ਕੀ ਕਰਨਾਗਾ, ਤੁਹਾਨੂੰ ਕੁਆਂਟੀਟੀ ਦੱਸ ਦਿੰਦੇ ਆ। ਨਿੰਮ ਦੇ ਪੱਤਿਆਂ ਦਾ ਤੁਹਾਨੂੰ ਦੱਸਤਾ ਸੀਗਾ, ਲੱਸੀ ਦਾ ਦੱਸਤਾ ਸੀਗਾ, ਠੀਕ ਆ। ਉਸ ਤੋਂ ਬਾਅਦ ਜੇਕਰ ਹਲਦੀ ਦੀ ਗੱਲ ਕੀਤੀ ਜਾਵੇ, ਜਿਹੜਾ ਪੌਣਾ ਕੁ ਚਮਚਾ, ਪੌਣਾ ਚਮਚ ਜਿਹੜਾ ਹਲਦੀ ਦਾ ਦੋ ਲੀਟਰ ਘੋਲ ਦੇ ਵਿੱਚ ਆਪਾਂ ਪਾਵਾਂਗੇ। ਉਸ ਤੋਂ ਬਾਅਦ ਜਿਹੜੀ ਚੀਜ਼ ਚਾਰ ਨੰਬਰ ਤੇ ਪਊਗੀ ਉਹ ਤਾਂਬਾ। ਤੁਸੀਂ ਤਾਂਬੇ ਦਾ ਵਾਇਰ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤਾਂਬਾ ਕਿੰਨੀ ਵੀ ਕੁਆਂਟੀਟੀ ਦੇ ਵਿੱਚ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ। ਜੇਕਰ ਆਪਣੇ ਕੋਲੇ ਜਿਹੜਾ ਛੋਟੀ ਜਿਹੀ ਤਾਰ ਹੁੰਦੀ ਆ, ਉਹਨੂੰ ਵੀ ਗੁੱਛੀ ਮੁੱਛੀ ਜੀ ਕਰਕੇ ਇਸ ਘੋਲ ਦੇ ਵਿੱਚ ਪਾ ਸਕਦੇ ਆ। ਹੁਣ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਹਿਲਾ ਦੇਣਾ। ਉਸ ਤੋਂ ਬਾਅਦ ਆਉਂਦਾ ਰੱਖ ਰਖਾਓ ਦਾ ਤਰੀਕਾ। ਜਿਹੜਾ ਇਹ ਘੋਲ ਆ ਇਹ ਕਿਸੇ ਦਰਖਤ ਦੀਆਂ ਜੜ੍ਹਾਂ ਦੇ ਵਿੱਚ ਰੱਖ ਦਿਓ, ਕਿਉਂਕਿ ਉੱਥੇ ਨਾ ਨਾ ਤਾਂ ਛਾਂ ਹੁੰਦੀ ਆ, ਨਾ ਹੁੰਦੀ ਆ ਧੁੱਪ, ਜਿਹੜੀ ਸੂਰਜ ਦੀ ਜਿਹੜੀ ਗਰਮੀ ਵੀ ਪੈਂਦੀ ਰਹਿੰਦੀ ਆ ਤੇ ਉਹਨੂੰ ਹਵਾ ਵੀ ਲੱਗਦੀ ਰਹਿੰਦੀ ਆ। ਇਹਨੂੰ ਚੰਗੀ ਤਰ੍ਹਾਂ ਕਿਸੇ ਕੱਪੜੇ ਦੇ ਨਾਲ ਢੱਕ ਦੇਣਾ। ਉਸ ਤੋਂ ਬਾਅਦ ਇਹਨੂੰ ਬਾਈ ਸੁਬਾਹ ਸ਼ਾਮ ਹਿਲਾਉਂਦੇ ਰਹਿਣਾ ਤੇ ਦਸ ਦਿਨਾਂ ਤੋਂ ਪਹਿਲਾਂ ਇਸ ਘੋਲ ਨੂੰ ਆਪਾਂ ਨਹੀਂ ਯੂਜ਼ ਕਰਨਾ। ਦਸ ਦਿਨਾਂ ਦੇ ਵਿੱਚ ਜਿਹੜਾ ਇਹ ਘੋਲ ਆ ਬਿਲਕੁਲ ਚੰਗਾ ਘੋਲ ਬਣ ਜਾਊਗਾ, ਬਿਲਕੁਲ ਜ਼ਹਿਰ ਬਣ ਜਾਊਗਾ। ਜਿਹੜੇ ਵੀ ਸਬਜ਼ੀਆਂ ਦੇ ਉੱਪਰ ਜਾਂ ਫਲਦਾਰ ਬੂਟਿਆਂ ਦੇ ਉੱਪਰ ਜਿਹੜਾ ਇਸ ਘੋਲ ਦਾ ਆਪਾਂ ਇਸਤੇਮਾਲ ਕਰਾਂਗੇ, ਉਹਦਾ ਆਪਾਂ ਨੂੰ ਚੰਗਾ ਇਹਦਾ ਬੈਨੀਫਿਟ ਮਿਲੂਗਾ। ਜਦੋਂ ਦਸ ਦਿਨ ਹੋ ਗਏ ਇਸ ਘੋਲ ਨੂੰ, ਤਾਂ ਉਸ ਤੋਂ ਬਾਅਦ ਇਹਨੂੰ ਇੱਕ ਵਾਰੀ ਹੋਰ ਛਾਣਨਾ, ਕਿਉਂਕਿ ਉਹਦੇ ਵਿੱਚ ਨਾ ਇੱਕ ਫੁੱਟ ਜੇ ਬਣ ਜਾਂਦੇ ਹੁੰਦੇ ਆ, ਇਹਦੇ ਵਿੱਚ ਜਿਹੜਾ ਮਟੀਰੀਅਲ ਆ ਉਹ ਇਕੱਠਾ ਹੋ ਜਾਂਦਾ ਹੁੰਦਾ, ਤਾਂ ਕਿ ਜਿਹੜਾ ਆਪਣੇ ਨਿਓਜਲ ਦੇ ਵਿੱਚ ਨਾ ਫਸੇ। ਤੇ ਇਸ ਕਰਕੇ ਸਪਰੇਅ ਕਰਨ ਤੋਂ ਪਹਿਲਾਂ ਇਸ ਘੋਲ ਨੂੰ ਸਬਜ਼ੀਆਂ ਤੇ ਫਲਦਾਰ ਬੂਟਿਆਂ ਦੇ ਵਿੱਚ ਵਰਤਣ ਤੋਂ ਪਹਿਲਾਂ ਇਸ ਘੋਲ ਨੂੰ ਚੰਗੀ ਤਰ੍ਹਾਂ ਨਾ ਬਰੀਕ ਕੱਪੜੇ ਦੇ ਨਾਲ ਜਾਂ ਚਾਹ ਪੋਣੀ ਦੇ ਨਾਲ ਫੇਰ ਚੰਗੀ ਤਰ੍ਹਾਂ ਛਾਣ ਲਿਓ, ਤਾਂ ਕਿ ਜਿਹੜਾ ਆਪਣਾ ਜਿਹੜਾ ਪੰਪ ਆ ਉਹ ਸਹੀ ਤਰ੍ਹਾਂ ਕੰਮ ਕਰੇ। ਜੇ ਉਹ ਪੰਪ ਸਹੀ ਤਰ੍ਹਾਂ ਕੰਮ ਕਰੂਗਾ ਤੇ ਬੂਟੇ ਦੇ ਉੱਪਰ ਜਿਹੜੀ ਸਪਰੇਅ ਆ ਉਹ ਵੀ ਵਧੀਆ ਹੋਊਗੀ। ਤੇ ਬਾਈ ਜਿਹੜੇ ਇਹ ਛੋਟੇ ਛੋਟੇ ਘੋਲ ਤੁਹਾਨੂੰ ਦੱਸਦੇ ਰਹਿੰਦੇ ਆ, ਇਹਨਾਂ ਨੂੰ ਨਾ ਪਹਿਲਾਂ ਹੀ ਤਿਆਰ ਕਰਕੇ ਰੱਖੋ, ਕਿਉਂਕਿ ਹੁਣ ਜਿਹੜੇ ਆਪਣੇ ਸਬਜ਼ੀਆਂ ਇਹਨਾਂ ਨੇ ਦੋ ਦੋ ਤਿੰਨ ਤਿੰਨ ਜਿਹੜੇ ਪੱਤੇ ਆ ਕੱਢ ਲਏ ਆ, ਹੁਣ ਇਹਦੇ ਉੱਪਰ ਸੁੰਡੀਆਂ ਦਾ ਤੇ ਹਰੇ ਤੇਲੇ ਦਾ ਵੀ ਅਟੈਕ ਹੋਊਗਾ, ਤੇ ਤਾਂ ਕਿ ਜਿਹੜੀ ਆਪਣੀ ਸਬਜ਼ੀ ਆ ਉਹ ਵਧੀਆ ਤੰਦਰੁਸਤ ਰਵੇ ਤੇ ਜਿਹੜਾ ਆਪਾਂ ਨੂੰ ਉਹਦਾ ਚੰਗਾ ਬੈਨੀਫਿਟ ਮਿਲੇ। ਜੇਕਰ ਸੁੰਡੀਆਂ ਤੇ ਤੇਲੇ ਦਾ ਅਟੈਕ ਹੋਣ ਤੋਂ ਬਾਅਦ ਆਪਾਂ ਘੋਲ ਨੂੰ ਇਸਤੇਮਾਲ ਕੀਤਾ ਤਾਂ ਦਸ ਦਿਨਾਂ ਦਾ ਜਿਹੜਾ ਗੈਪ ਆ ਉਹ ਬਹੁਤ ਵੱਡਾ ਹੋ ਜਾਂਦਾ ਗਾ। ਇਸ ਕਰਕੇ ਹੁਣੇ ਤੋਂ ਇਸ ਘੋਲ ਨੂੰ ਆਪਾਂ ਤਿਆਰ ਕਰਕੇ ਪਹਿਲਾਂ ਦਰਖਤ ਦੀਆਂ ਜੜ੍ਹਾਂ ਦੇ ਵਿੱਚ ਜਾਂ ਆਪਣੇ ਕਮਰੇ ਦੇ ਵਿੱਚ ਰੱਖ ਦਿਓ, ਤਾਂ ਕਿ ਆਪਾਂ ਇਹਨਾਂ ਦਾ ਸਹੀ ਟਾਈਮ ਆਉਣ ਤੇ ਇਸਤੇਮਾਲ ਕਰ ਸਕੀਏ।